ਉਹ ਇਸ ਚੀਜ਼ 'ਤੇ ਉਹਨੂੰ ਤੇਜਿੰਦਰ ਨੂੰ ਟੌਰਚਰ ਕਰੀ ਗਈ ਵੀ ਮੈਂ ਇੱਥੋਂ ਬਾਹਰ ਜਾਣਾ ਜੀ, ਬਾਹਰ ਜਾਣਾ। ਉਹਦੀ ਆਪਦੀ ਜਿੱਦ 'ਤੇ ਅੜੀ ਰਹੀ ਜੀ, ਮੈਂ ਬਾਹਰ ਜਾਣਾ, ਬਾਹਰ ਜਾਣਾ। ਸਾਨੂੰ ਤਾਂ ਹੁਣ ਇਹ ਸੀਗਾ ਵੀ ਪਤਾ ਨਹੀਂ ਪੰਜ ਤੋਂ ਦਸ ਵਾਰੀ ਆਈਲੈਟਸ ਕੀਤਾ ਹੋਊਗਾ ਵੀ ਚੱਲ ਪੜ੍ਹਾਉਂਦੀ ਆ ਇਹ। ਹੋ ਸਕਦਾ ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ, ਤੇਜਿੰਦਰ ਦੀ ਵੀਡੀਓ ਤੋਂ ਪਤਾ ਲੱਗਦਾ ਜੀ ਵੀ ਉਹ ਕਹਿੰਦਾ ਮੈਂ ਘੱਟੋ ਬਾਰਾਂ ਤੋਂ ਚੌਦਾਂ ਵਾਰੀ ਹਾਂ ਆਈਲੈਟਸ ਕਰਵਾਤਾ ਜੀ।
ਬਾਰਾਂ ਤੋਂ ਚੌਦਾਂ ਵਾਰ ਆਇਲਸ ਕੀਤੀ।
ਜਦੋਂ ਆਈਲੈਟਸ ਕਰਵਾਉਣ ਤੋਂ ਬਾਅਦ ਉਹਦੇ ਬੈਂਡ ਨਹੀਂ ਆ ਰਹੇ ਸੀਗੇ, ਕਿਉਂ ਨਲਾਇਕ ਹੋਣ ਕਾਰਨ ਉਹਦੇ ਬੈਂਡ ਨਹੀਂ ਆਏ ਜੀ।
ਬਿਲਕੁਲ।
ਅਤੇ ਇਸ ਤੋਂ ਬਾਅਦ ਫਿਰ ਉਹਨਾਂ ਨੇ ਤੇਜਿੰਦਰ ਨੇ ਜਾਣਾ ਮੰਨ ਲਓ ਕੈਂਸਲ ਕਰਤਾ ਜੀ।
ਹੂੰ।
ਜਦੋਂ ਕੈਂਸਲ ਕਰਤਾ ਫਿਰ ਇਸ ਤੋਂ ਬਾਅਦ ਵੀ ਉਹ ਮੰਨ ਲਓ ਘਰੇ ਤੇਜਿੰਦਰ ਨੂੰ ਕਹਿਣ ਲੱਗ ਗਏ ਮੈਂ ਤਾਂ ਬਾਹਰ ਜਾਣਾ ਗਾ, ਮੈਨੂੰ ਆਖਣਗੇ ਤੂੰ ਆਈਲੈਟਸ ਦੇ ਇੰਨਾ ਪੇਪਰ ਦਿੱਤੇ ਆ, ਤੂੰ ਬਾਹਰ ਗਈ ਨਹੀਂ, ਮੈਂ ਤਾਂ ਜਾਣਾ ਹੀ ਜਾਣਾ ਗਾ। ਸਾਨੂੰ ਨਹੀਂ ਪਤਾ ਸੀ ਵੀ ਇਹਦਾ ਇੱਥੇ ਪਲੈਨ ਆ। ਇਹ ਤੋਂ ਬਾਅਦ ਉਹਨੂੰ ਯੂਕੇ ਦਾ ਜਦੋਂ ਯੂਕੇ ਦਾ ਲਵਾਇਆ ਅਤੇ ਯੂਕੇ ਉਹ ਮੰਨ ਲਓ ਆਪਦੇ ਆ ਉੱਥੇ ਆਸ਼ਕ ਦੇ ਕੋਲੇ ਚਲੀ ਗਈ, ਉਹਨੇ ਆਸ਼ਕ ਨੇ ਉਹਦਾ ਵੀਜ਼ਾ ਲਵਾ ਉੱਧਰੋਂ ਉਹ ਕਰਵਾਤਾ ਜੀ।
ਬਿਲਕੁਲ ਬਿਲਕੁਲ।
ਅਤੇ ਉਹ ਸਾਰਾ ਪਰਿਵਾਰ ਨਾ ਉਹਦੇ ਨਾਲ ਮੰਨ ਲਓ ਆਪਦੀ ਕੁੜੀ ਨਾਲ ਰਲ ਕੇ ਅਤੇ ਉਹ ਹੋ ਸਕਦਾ ਉੱਧਰੋਂ ਕੋਈ ਰੁਪਈਏ ਵੀ ਭੇਜਦੀ ਹੋਵੇ।
ਹੂੰ।
ਉਹ ਮੰਨ ਲਓ ਤੇਜਿੰਦਰ ਨੂੰ ਉੱਥੇ ਆ ਕੇ ਤੰਗ ਪਰੇਸ਼ਾਨ ਕਰਨ ਲੱਗ ਗਈ ਵੀ ਛੇਕੜ ਮੈਥੋਂ ਦੂਰ ਰਹਿਣ ਲੱਗ ਜੂਗਾ ਜਾਂ ਮੈਥੋਂ ਇਹ ਤਲਾਕ ਦੀ ਮੰਗ ਕਰੂ।
ਜੀ।
ਪਰ ਤੇਜਿੰਦਰ ਨੇ ਤਾਂ ਇੱਥੋਂ ਤੱਕ ਵੀ ਮੰਨ ਲਓ ਕਹਿ ਤਾ ਸੀ ਵੀ ਚਲੋ ਤੂੰ ਮੇਰੇ ਕੋਲ ਜਿਹੇ ਜਿਹੀ ਹੈਗੀ ਜਿਵੇਂ ਮੰਨ ਲਓ ਉਵੇਂ ਮੰਨ ਲਓ ਤੂੰ ਆ ਜਾ, ਮੈਂ ਅਪਣਾ ਲੂੰਗਾ ਜੀ।
ਹੂੰ।
ਅਸੀਂ ਸਹੁਰਾ ਪਰਿਵਾਰ ਨਾਲ ਜਦੋਂ ਗੱਲਬਾਤ ਕੀਤੀ, ਉਹ ਕਹਿੰਦੇ ਉਹਦਾ ਵੀਜ਼ਾ ਵਧਾ ਦੂਗਾ ਕਿ ਕੱਲ੍ਹ ਨੂੰ ਵਗ ਜੂਗੀ ਅਤੇ ਨਾਲੇ ਉਹਦਾ ਵੀਜ਼ਾ ਵੱਧ ਜੂ ਅਮਨ ਦਾ ਅਤੇ ਨਾਲੇ ਤੇਜਿੰਦਰ ਦਾ ਵਧਾ ਦੂ। ਅਤੇ ਇੱਧਰੋਂ ਮੁੜ ਕੇ ਉਹਦਾ ਆਪ ਆਪਦਾ ਵੀਜ਼ਾ ਤਾਂ ਵਧਾ ਲਿਆ ਅਤੇ ਜੇ ਤੇਜਿੰਦਰ ਦਾ ਵੀਜ਼ਾ ਨਹੀਂ ਵਧਾਇਆ ਜੀ।
ਨਹੀਂ।
ਵੀ ਜਦੋਂ ਇੱਥੋਂ ਵਾਲੇ ਦੋਸ਼ੀ ਨਹੀਂ ਗ੍ਰਿਫਤਾਰ ਹੋ ਸਕੇ ਅਤੇ ਇੱਥੋਂ ਵਾਲੀ ਪ੍ਰਸ਼ਾਸਨ, ਇੱਥੋਂ ਵਾਲੀ ਪੁਲਿਸ, ਆਪਣਾ ਪੰਜਾਬ ਦੀ ਪੁਲਿਸ ਅਤੇ ਉਹਨੂੰ ਉੱਥੋਂ ਕਿੱਥੋਂ ਡਿਪੋਰਟ ਕਰਵਾ ਸਕਣਗੇ।
ਬਿਲਕੁਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਠਿੰਡਾ ਦੇ ਪਿੰਡ ਸੰਦੋਹਾ ਦੇ ਵਿੱਚ ਪਿਛਲੇ ਦਿਨੀ ਇੱਕ ਨੌਜਵਾਨ ਤੇਜਿੰਦਰ ਨਾਮ ਦਾ ਨੌਜਵਾਨ, ਜਿਹਦੇ ਕਿ ਯੂਕੇ ਦੇ ਵਿੱਚ ਸੁਸਾਈਡ ਹੋ ਜਾਂਦਾ। ਨੌਜਵਾਨ ਕੀ ਕਰਦਾ, ਆਪਣੇ ਫੋਨ ਦੇ ਜ਼ਰੀਏ ਇੱਕ ਵੀਡੀਓ ਸ਼ੂਟ ਕਰਦਾ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੂੰ ਸੰਬੋਧਨ ਕਰਦਾ ਕਿ ਮੇਰੀ ਮੌਤ ਤੋਂ ਬਾਅਦ ਮੇਰੇ ਪਰਿਵਾਰ ਦੇ ਵਿੱਚ ਜ਼ਰੂਰ ਜਾਇਓ। ਕਹਾਣੀ ਕੀ ਦੱਸਦਾ ਹੈਗਾ ਕਿ ਮੈਂ ਆਪਣੇ ਸਹੁਰੇ ਪਰਿਵਾਰ ਤੋਂ, ਮੇਰੀ ਵਾਈਫ ਤੋਂ ਬਹੁਤ ਜ਼ਿਆਦਾ ਟੌਰਚਰ ਹੋ ਰਿਹਾ, ਜਿਹਦੀ ਵਜ੍ਹਾ ਕਰਕੇ ਮੈਂ ਇਸ ਦੁਨੀਆ ਤੋਂ ਜਾ ਰਿਹਾ ਅਤੇ ਮੇਰੇ ਜਾਣ ਤੋਂ ਬਾਅਦ ਬਹੁਤ ਸਾਰੇ ਸਵਾਲ ਉਹ ਖੜ੍ਹੇ ਕਰਕੇ ਜਾਂਦਾ ਨੌਜਵਾਨ ਤੇਜਿੰਦਰ ਸਿੰਘ। ਅਤੇ ਅੱਜ ਮੌੜ ਦੇ ਵਿੱਚ ਤੇਜਿੰਦਰ ਦੇ ਪਿੰਡ ਦੇ ਲੋਕਾਂ ਨੇ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਅਤੇ ਹੋਰ ਕਿਸਾਨ ਯੂਨੀਅਨ ਦੇ ਆਗੂਆਂ ਨੇ ਇਸ ਪਰਿਵਾਰ ਦਾ ਸਾਥ ਦਿੰਦੇ ਹੋਏ ਇੱਥੇ ਧਰਨੇ 'ਤੇ ਬੈਠੇ ਨੇ ਅਤੇ ਕੁੜੀ ਵਾਲੇ ਪਰਿਵਾਰ 'ਤੇ ਦੱਸਦੀ ਵੀ ਪਰਚਾ ਦਰਜ ਹੋ ਚੁੱਕਿਆ, ਮਨਜੀਤ ਕੌਰ ਦਾ ਪਰਿਵਾਰ ਹੈ ਜਿਹੜਾ, ਉਹਨਾਂ 'ਤੇ ਪਰਚਾ ਦਰਜ ਹੋ ਚੁੱਕਿਆ, ਪਰ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਹਜੇ ਤੱਕ ਨਹੀਂ ਹੋ ਪਾਈ। ਪਰਿਵਾਰ ਨਾਲ ਗੱਲ ਕਰ ਦਿਆਂਗੇ ਕਿ ਕੀ ਸਾਰੀ ਮਤਲਬ ਇਨਸੀਡੈਂਟ ਸੀਗਾ।
ਤੇਜਿੰਦਰ ਦੀ ਖੁਦਕੁਸ਼ੀ ਤੋਂ ਬਾਅਦ ਅੱਜ ਪੰਜਾਹ ਬਵੰਜਾ ਦਿਨ ਬੀਤ ਗਏ ਨੇ ਤੇ ਤੁਸੀਂ ਨੇ ਮਤਲਬ ਪਰਚਾ ਦਰਜ ਹੋ ਚੁੱਕਿਆ ਉਸ ਪਰਿਵਾਰ ਤੇ, ਤੇ ਦੋਸ਼ੀ ਹਜੇ ਤੱਕ ਫੜੇ ਨਹੀਂ ਗਏ, ਤੇ ਪੁਲਿਸ ਦੀ ਕਾਰਵਾਈ ਕਿੱਦਾਂ ਦੀ ਦੇਖਦੇ ਹੋ ਤੁਸੀਂ?
ਹਾਂਜੀ। ਅੱਛਾ ਜੀ। ਨਹੀਂ ਫੜੇ ਗਏ। ਪੁਲਿਸ ਦੀ ਕਾਰਵਾਈ ਤਾਂ ਬਹੁਤ ਢਿੱਲੀ ਹੈ ਜੀ।
ਹਾਂਜੀ।
ਸਵੇਰ ਦੇ ਦੇਖੀ ਜਾਂਦੇ ਅਸੀਂ ਤਾਂ, ਸ਼ਾਮ ਹੋ ਗਈ, ਬਸ ਕੋਈ ਕਾਰਵਾਈ ਨਹੀਂ ਕਰ ਰਹੇ ਜੀ। ਕਮੇਟੀ ਨੂੰ ਕੋਈ ਗੱਲ ਨਹੀਂ ਦੱਸ ਰਹੇ ਅਜੇ ਤੱਕ ਵੀ ਅਸੀਂ ਗ੍ਰਿਫਤਾਰ ਕਰ ਲਏ ਜਾਂ ਨਹੀਂ ਕਰੇ। ਕੋਈ ਤਾਂ ਦੱਸਣ ਸਾਨੂੰ ਇਸ ਬਾਰੇ, ਅਸੀਂ ਕੀ ਕਹੀਏ ਹੁਣ। ਅਸੀਂ ਤਾਂ ਸ਼ਾਮ ਤੱਕ ਵੀ ਅਸੀਂ ਹੋ ਸਕਦਾ ਰਾਤ ਨਾ ਰਹਿਣਾ ਪਵੇ ਸਾਨੂੰ, ਰਾਤ ਦਾ ਧਰਨਾ ਵੀ ਦੇਵਾਂਗੇ ਅਸੀਂ। ਕਿਸੇ ਨੂੰ ਇੱਥੋਂ ਜਾਣ ਨਹੀਂ ਦਿੰਦਾ, ਸਾਨੂੰ ਇੱਥੇ ਰੱਖਾਂਗੇ ਅਸੀਂ। ਅਤੇ ਪ੍ਰਸ਼ਾਦਾ ਪਾਣੀ ਦਾ ਜੋ ਪ੍ਰਬੰਧ ਹੋਊਗਾ ਕਰ ਦੇਣਗੇ, ਪ੍ਰਧਾਨ ਜੀ ਬੈਠੇ ਆ, ਕਰਾਵਾਂਗੇ ਸਾਰੇ। ਇੱਥੇ ਜਾਂਦੇ ਨਹੀਂ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ ਜੀ।
ਤੇਜਿੰਦਰ ਦੀ ਮੌਤ ਲਈ ਮਤਲਬ ਕਹਿ ਦਈਏ ਇਹਨੂੰ ਆਪਾਂ ਕਤਲ ਕਹਿ ਸਕਦੇ ਆਂਗੇ, ਇਹਦੇ ਲਈ ਜ਼ਿੰਮੇਵਾਰ ਉਹਨਾਂ ਦੀ ਜਿਹੜੀ ਘਰ ਵਾਲੀ ਸੀਗੀ ਮਨਜੀਤ ਕੌਰ, ਤੇ ਉਹਨਾਂ ਦੇ ਪਰਿਵਾਰ ਵੱਲੋਂ ਤੁਹਾਡੇ ਪਰਿਵਾਰ ਤੱਕ ਕੋਈ ਪਹੁੰਚ ਨਹੀਂ ਕੀਤੀ ਗਈ?
ਹੂੰ ਹਾਂਜੀ। ਨਹੀਂ, ਉਹਨਾਂ ਦੇ ਪਰਿਵਾਰ ਵੱਲੋਂ ਕੋਈ ਪਹੁੰਚ ਨਹੀਂ ਕੀਤੀ ਜੀ। ਉਹ ਤਾਂ ਇੱਕ ਦਿਨ ਆਏ ਸੀ, ਮੁੜ ਕੇ ਆਏ ਨਹੀਂ ਸਾਡੇ ਨਾਲ, ਨਾ ਤਾਂ ਫੋਨ 'ਤੇ ਕੋਈ ਗੱਲ ਕੀਤੀ ਜੀ ਅੱਜ ਤੱਕ, ਅਤੇ ਨਾ ਹੀ ਕੋਈ ਪਰਿਵਾਰ ਦਾ ਕੋਈ ਮੈਂਬਰ ਆਇਆ ਸਾਡੇ ਕੋਲ, ਨਾ ਕੋਈ ਰਿਸ਼ਤੇਦਾਰ ਆਇਆ ਉਹਨਾਂ ਦਾ ਕੋਈ। ਰਿਸ਼ਤੇਦਾਰ ਤਾਂ ਆ ਸਕਦੇ ਸੀ ਨਾ ਘੱਟੋ ਘੱਟ, ਰਿਸ਼ਤੇਦਾਰ ਵੀ ਨਹੀਂ ਪਹੁੰਚਿਆ ਕੋਈ, ਸਾਡੇ ਬੈਠਣ ਵੀ ਨਹੀਂ ਆਇਆ ਕੋਈ।
ਜੀ ਜੀ। ਹੂੰ।
ਹਾਂ, ਦੁੱਖ ਸਾਂਝਾ ਕਰਨ ਨਹੀਂ ਆਇਆ ਕੋਈ ਨਾ। ਹਾਂ।
ਤੇ ਤੇਜਿੰਦਰ ਦੀ ਡੈੱਡ ਬੋਡੀ ਨੂੰ ਇੱਥੇ ਲਿਆਉਣ ਦੇ ਵਿੱਚ ਪ੍ਰਸ਼ਾਸਨ ਨੇ ਸਹਿਯੋਗ ਕੀਤਾ ਜਾਂ ਕਿਹਨਾਂ ਨੂੰ?
ਨਹੀਂ ਜੀ, ਇਹ ਸੰਤ ਸੀਚੇਵਾਲ ਨੇ ਸਹਿਯੋਗ ਕੀਤਾ ਜੀ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰਾ ਪੈਸਾ ਜੋ ਲੱਗਿਆ, ਜੋ ਪੈਸੇ ਲੱਗੇ, ਉਹਨਾਂ ਨੇ ਸ- ਕਾਰਵਾਈ ਸਾਰੀ ਉਹਨਾਂ ਨੇ ਕਰਵਾਈ ਜੀ। ਅਤੇ ਜਦ ਸਾਡਾ ਥੋੜ੍ਹੀ ਮੋ ਆਪਣਾ ਐਂਬੂਲੈਂਸ ਦੀ ਮਦਦ ਸਾਡੇ ਐਸ ਐਮ ਬਠਿੰਡਾ ਨੇ ਫਰੀ ਦਵਾਈ ਹੈ ਸਾਨੂੰ, ਉਹ ਭੇਜੀ ਕੱਲ੍ਹ, ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ ਜੀ।
ਜੀ।
ਹਾਂ, ਉਹਨਾਂ ਨੇ ਮਦਦ ਕੀਤੀ ਸਾਡੀ। ਹੋਰ ਕਿਸੇ ਪ੍ਰਸ਼ਾਸਨ ਨੇ ਕਿਸੇ ਨੇ ਨਹੀਂ ਕੀਤੀ, ਨਾ ਕੋਈ ਐਮ ਐਲ ਏ ਨੇ, ਨਾ ਕੋਈ ਮੰਤਰੀ ਨੇ ਸਾਡੀ ਕੋਈ ਮਦਦ ਨਹੀਂ ਕਰੀ ਜੀ।
ਜਦੋਂ ਦੇ ਧਰਨੇ 'ਚ ਬੈਠੇ ਹੋ, ਕੋਈ ਪ੍ਰਸ਼ਾਸਨਿਕ ਅਧਿਕਾਰੀ ਆਪਣੇ ਕੋਲੇ ਆਇਆ ਜੀ ਹਾਲੇ ਤੱਕ?
ਨਹੀਂ ਆਇਆ ਜੀ ਅਜੇ ਤੱਕ ਕੋਈ ਪਰ ਪਰ- ਪ੍ਰਸ਼ਾਸਨ ਦਾ ਅਧਿਕਾਰੀ ਕੋਈ ਨਹੀਂ ਆਇਆ ਜੀ। ਹਾਂ,
ਮਤਲਬ ਪਰਚਾ ਦਰਜ ਕਰਨ ਤੋਂ ਬਾਅਦ ਤੁਹਾਨੂੰ ਆਸ਼ਵਾਸਨ ਕੀ ਦਿੱਤਾ ਹੋਇਆ ਵੀ ਹੁਣ ਗ੍ਰਿਫਤਾਰੀ ਕਰ ਰਹੇ ਹਾਂ ਜਾਂ
ਗ੍ਰਿਫਤਾਰੀ ਕਰ ਰਹੇ ਹਾਂ ਜੀ, ਪਰ ਕਹਿ ਕਹੀ ਜਾਂਦੇ ਸੀ, ਸਾਨੂੰ ਅਜੇ ਤੱਕ ਕੋਈ ਪਤਾ ਨਹੀਂ।
ਹਜੇ ਤੱਕ ਕੋਈ ਰਾ- ਮਤਲਬ
ਹਾਂ, ਨਾ, ਅਜੇ ਸਾਨੂੰ ਅਜੇ ਕੋਈ ਯਕੀਨ ਹੀ ਨਹੀਂ ਜਦੋਂ ਕੋਈ ਬੰਦਾ ਆਊਗਾ। ਇੱਥੇ ਤੱਕ ਕੋਈ ਬੰਦਾ ਹੀ ਨਹੀਂ ਆਇਆ ਜੀ ਪ੍ਰਸ਼ਾਸਨ ਦਾ ਕੋਈ, ਮੰਨ ਲਓ ਸਿਪਾਹੀ ਵੀ ਨਹੀਂ ਆ ਕੇ ਬੋਲਿਆ ਕੋਈ ਵੀ ਇਸ ਤਰ੍ਹਾਂ ਗੱਲ ਅਸੀਂ ਕਰਦੇ ਹਾਂ ਜਾਂ ਉਹ ਨਾ ਨਾ ਕੋਈ ਨਹੀਂ ਆਇਆ ਅਜੇ ਤੱਕ, ਬਾਹਰ ਨਹੀਂ ਆਇਆ ਕੋਈ ਬੰਦਾ।
ਪਰਿਵਾਰ ਦਾ ਜੀ ਹੂੰ, ਜਿੰਨਾ ਤੁਸੀਂ ਦੱਸਦੇ ਹੋ ਵੀ ਚਾਲੀ ਤੋਂ ਪੰਜਾਹ ਲੱਖ ਰੁਪਇਆ ਲੱਗ ਚੁੱਕਿਆ, ਉਹਦੇ ਲਈ ਤੁਸੀਂ ਨੇ ਜ਼ਮੀਨ ਵੇਚੀ, ਜ਼ਮੀਨ ਵੇਚੀ।
ਸਵੇਰ ਦੇ ਬੈਠੇ ਆ। ਹੂੰ ਹਾਂਜੀ ਹਾਂਜੀ। ਹਾਂਜੀ, ਡੇਢ ਡੇਢ ਕਿੱਲਾ ਜ਼ਮੀਨ ਵੇਚੀ ਜੀ, ਚਾਲੀ ਤੋਂ ਪੰਜਾਹ ਲੱਖ ਰੁਪਇਆ ਸਾਡਾ ਲੱਗ ਗਿਆ।
ਅਤੇ ਵਾਪਸ ਅਜੇ ਤੱਕ ਕੋਈ ਪੈਸਾ ਨਹੀਂ ਕੀਤਾ ਸੀ। ਅਜੇ ਤਾਂ ਡੇਢ ਮਹੀਨਾ ਹੋਇਆ ਤੇਜਿੰਦਰ ਤੋਂ ਮਰਨ ਤੋਂ ਪਹਿਲਾਂ ਸੱਤ ਲੱਖ ਰੁਪਇਆ ਭੇਜਿਆ ਸੀ ਵੀਜ਼ਾ ਵਧਾਉਣ ਦੇ ਲਈ, ਅਤੇ ਉਹ ਵੀ ਨਹੀਂ ਸਾਨੂੰ ਵਾਪਸ ਉਸ ਤਾਂ ਕੀ ਕਰਨਾ ਸੀਗਾ, ਉੱਧਰ ਹੀ ਉਹਨਾਂ ਨੇ ਰੱਖ ਰੁੱਖ ਲਿਆ ਵੀ ਆਪਦਾ ਵੀਜ਼ਾ ਵਧਾ ਲਿਆ ਉਹਨੇ, ਮਨਜੀਤ ਕੌਰ ਨੇ।
ਜੀ। ਮਨਜੀਤ ਕੌਰ ਨੇ ਆਪਦਾ ਵੀਜ਼ਾ ਤਾਂ ਮਤਲਬ ਵਧਾ ਲਿਆ, ਇਹਦਾ ਵੀਜ਼ਾ ਨਹੀਂ।
ਹਾਂ ਹਾਂ ਅਤੇ ਤੇਜਿੰਦਰ ਦਾ ਨਹੀਂ ਵਧਾਇਆ। ਹਾਂ, ਇਹ ਵੀਜ਼ਾ ਵਧਿਆ ਨਹੀਂ ਇਹਦਾ।
ਟੌਰਚਰ ਹੋਇਆ ਜੀ ਬਹੁਤ ਜ਼ਿਆਦਾ ਤੇਜਿੰਦਰ ਸਿੰਘ ਦਾ,
ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜੀ ਉਹਨਾਂ ਨੇ, ਇਸੇ ਕਰਕੇ ਉਹ ਇਹ ਸਟੈਪ ਚੱਕਿਆ ਉਹਨੇ।
ਇਹ ਸਟੈਪ ਚੱਕਿਆ।
ਹਾਂ ਜੀ।
ਤੇਜਿੰਦਰ ਦੇ ਬ੍ਰਦਰ ਸਾਡੇ ਨਾਲ ਮੌਜੂਦ ਨੇ। ਤੇ ਬਈ ਜਿੱਦਾਂ ਕਿ ਪਰਚਾ ਦਰਜ ਹੋ ਚੁੱਕਿਆ, ਤੁਸੀਂ ਜਿੱਦਾਂ ਦੱਸਿਆ ਕਿ ਪਰਚਾ ਦਰਜ ਹੋ ਗਿਆ, ਦੋਸ਼ੀਆਂ ਦੀ ਹਜੇ ਤੱਕ ਗ੍ਰਿਫਤਾਰੀ ਨਹੀਂ ਹੋਈ।
ਪਰਚਾ ਤਾਂ ਦਰਜ ਹੋ ਗਿਆ ਜੀ, ਗੱਲ ਕਰ ਹਜੇ ਤੱਕ ਕਿਸੇ ਵੀ ਦੋਸ਼ੀ ਦੀ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਜੀ। ਅਤੇ ਪੁਲਿਸ ਅਧਿਕਾਰੀ ਵੀ ਸਾਡੇ ਨਾਲ ਕਿਸੇ ਨੇ ਕੋਈ ਗੱਲ ਨਹੀਂ ਕੀਤੀ, ਨਾ ਕੋਈ ਡੀ ਸੀ ਸਾਹਿਬ ਨੇ ਜੀ, ਨਾ ਕਿਸੇ ਐਸ ਐਸ ਐਚ ਓ ਨੇ ਜੀ, ਨਾ ਕਿਸੇ ਐਸ ਓ ਨੇ, ਨਾ ਕਿਸੇ ਡੀ ਸੀ ਸਾਹਿਬ ਨੇ। ਸਾਡੇ ਨਾਲ ਅਸੀਂ ਸਵੇਰ ਦੇ ਬੈਠੇ ਹਾਂ ਜੀ, ਕਿਸੇ ਨੇ ਆ ਕੇ ਬਾਹਰ ਕੋਈ ਗੱਲਬਾਤ ਸਾਡੇ ਨਾਲ ਨਹੀਂ ਕੀਤੀ ਵੀ ਗੱਲ ਕਿੱਥੋਂ ਤੱਕ ਪਹੁੰਚੀ ਹੈ ਜਾਂ ਅਸੀਂ ਗ੍ਰਿਫਤਾਰ ਕਰ ਰਹੇ ਹਾਂ। ਸਾਨੂੰ ਹਜੇ ਤੱਕ ਇਹਨਾਂ ਨੇ ਕੁਛ ਨਹੀਂ ਦੱਸਿਆ ਪੁਲਿਸ ਵਾਲਿਆਂ ਨੇ ਜੀ।
ਪੁਲਿਸ ਦਾ ਰਵੱਈਆ ਸਹੀ ਨਹੀਂ ਲੱਗ ਰਿਹਾ ਤੁਹਾਨੂੰ?
ਪੁਲਿਸ ਦਾ ਰਵੱਈਆ ਤਾਂ ਐਂ ਆ ਜੀ, ਜੇ ਮੰਨ ਲਓ ਟਾਈਮ ਨਾਲ ਪੁਲਿਸ ਨੂੰ ਸ- ਕੁਛ ਸਭ ਕੁਛ ਕਰ ਸਕਦੀ ਹੈ, ਪੁਲਿਸ ਨੂੰ ਸਭ ਕੁਛ ਪਤਾ ਗਾ ਵੀ ਕੌਣ ਦੋਸ਼ ਆ, ਕੌਣ ਨਿਰਦੋਸ਼ੀ ਆ। ਸਭ ਕੁਛ ਪੁਲਿਸ ਨੂੰ ਪਤਾ ਹੁੰਦਿਆਂ ਹੋਇਆਂ ਵੀ ਸਾਰੀ ਗੱਲਬਾਤ ਦੇ ਪਤਾ ਹੁੰਦਾ। ਪਰਚਾ ਇਹਨਾਂ ਨੇ ਜਦੋਂ ਪੁਲਿਸ ਨੇ ਕੱਟਿਆ ਗਾ, ਪੁਲਿਸ ਨੂੰ ਪਤਾ ਸੀਗਾ ਵੀ ਕੌਣ ਦੋਸ਼ੀ ਆ, ਨਹੀਂ ਐਵੇਂ ਪਰਚਾ ਕਿਸੇ 'ਤੇ ਨਹੀਂ ਕੱਟਿਆ ਜਾਂਦਾ। ਬਕਾਇਦਾ ਤੇਜਿੰਦਰ ਆਪਦੀ ਵੀਡੀਓ ਬਣਾ ਕੇ ਉਹਦੇ ਵਿੱਚ ਦੋਸ਼ੀਆਂ ਦੇ ਨਾਂ ਲੈ ਕੇ, ਸਮਾਜ ਸੇਵੀ ਹੋਣ ਤੋਂ ਤਾਂ ਇੱਥੋਂ ਪਤਾ ਲੱਗਦਾ ਵੀ ਤੇਜਿੰਦਰ ਨੇ ਜਾਂਦੇ ਜਾਂਦੇ ਹੋਏ ਵੀ ਇੱਕ ਸਮਾਜ ਨੂੰ ਸੇਧ ਸੇਧ ਦਿੱਤੀ ਆ ਵੀ ਤੁਸੀਂ ਬਾਹਰ ਨਾ ਆਓ, ਨਾ ਆਪਦੇ ਘਰ ਬਰਬਾਦ ਕਰੋ, ਵੀ ਨਾ ਤੁਸੀਂ ਇਹੋ ਜਿਹੇ ਸਟੈਪ ਕਰੋ, ਵੀ ਇੱਥੇ ਆ ਕੇ ਬਹੁਤ ਸਿਸਟਮ ਖਰਾਬ ਆ, ਇੱਥੇ ਆ ਕੇ ਮੰਨ ਲਓ ਕੁੜੀਆਂ ਨੂੰ ਆਜ਼ਾਦੀ ਹੋ ਜਾਂਦੀ ਆ, ਉੱਥੇ ਆ ਕੇ ਸਹੀ ਚਾਲ ਚੱਲਣ ਮੰਨ ਲਓ ਨਹੀਂ ਰਹਿੰਦਾ, ਤਾਂ ਕਰਕੇ ਇਹ ਘਰ ਮੁੜ ਕੇ ਫਿਰ ਬਰਬਾਦ ਹੋ ਜਾਂਦੇ ਆ।
ਹੂੰ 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 ਬਈ ਇੱਕ ਗੱਲ ਤੇਜਿੰਦਰ ਦੇ ਕੇਸ ਦੇ ਵਿੱਚ, ਬਾਕੀ ਬਹੁਤ ਸਾਰੇ ਕੇਸਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ, ਜਦੋਂ ਪਹਿਲਾਂ ਆਪਾਂ ਆਪਣੀ ਘਰ ਵਾਲੀ ਨੂੰ ਬਾਹਰ ਭੇਜ ਦਿੰਦੇ ਹਾਂ ਤਾਂ ਉੱਥੇ ਦੇ ਜਿਹੜੇ ਹਾਲਾਤ ਨੇ ਬਈ, ਜਾਂ ਕਹਿ ਲਓ ਵੀ ਉੱਧਰ ਦੇ, ਉਹ ਇਹੋ ਜਿਹੇ ਬਣ ਜਾਂਦੇ ਨੇ ਕਿ ਇੱਧਰਲੇ ਪਾਸਿਓਂ ਘਰ ਵਾਲੀ ਹੈ ਜਿਹੜੀ ਉਹ ਮੁੱਖ ਮੋੜ ਲੈਂਦੀ ਹੈ, ਜਾਂ ਕਿਸੇ ਜਿੱਦਾਂ ਤੇਜਿੰਦਰ ਦੀ ਵਾਈਫ ਸੀਗੀ, ਉਹਨਾਂ ਦਾ ਨਜਾਇਜ਼ ਰਿਸ਼ਤਾ ਦੱਸਿਆ ਜਾਂਦਾ ਇੱਕ, ਜਿਹੜਾ ਕਿ ਅੱਠ ਦਸ ਸਾਲ ਉਹਨਾਂ ਤੋਂ ਛੋਟਾ ਮੁੰਡਾ, ਜਿਹਦੇ ਨਾਲ ਕਿ ਉਹ ਦੱਸਦੇ ਸੀ ਕਿ ਮੇਰਾ ਇਹ ਭਰਾ ਆ।
ਉਹ ਤਾਂ ਜੀ ਹੋ ਸਕਦਾ ਸੰਬੰਧ ਉਹਦੇ ਮੰਨ ਲਓ ਇੱਧਰ ਹੀ ਹੋਣ ਜੀ।
ਓਕੇ।
ਉਹ ਇਸ ਸਾਨੂੰ ਇਸ ਗੱਲ ਦਾ ਨਹੀਂ ਸੀ ਪਤਾ ਸੀ ਵੀ ਇਹਦੇ ਸੰਬੰਧ ਇੱਧਰ ਹੈਗੇ ਆ। ਉਹ ਇਸ ਚੀਜ਼ 'ਤੇ ਉਹਨੂੰ ਤੇਜਿੰਦਰ ਨੂੰ ਟੌਰਚਰ ਕਰੀ ਗਈ ਵੀ ਮੈਂ ਇੱਥੋਂ ਬਾਹਰ ਜਾਣਾ ਜੀ, ਬਾਹਰ ਜਾਣਾ। ਉਹਦੀ ਆਪਦੀ ਜਿੱਦ 'ਤੇ ਅੜੀ ਰਹੀ ਜੀ, ਮੈਂ ਬਾਹਰ ਜਾਣਾ, ਬਾਹਰ ਜਾਣਾ। ਸਾਨੂੰ ਤਾਂ ਹੁਣ ਇਹ ਸੀਗਾ ਵੀ ਪਤਾ ਨਹੀਂ ਪੰਜ ਤੋਂ ਦਸ ਵਾਰੀ ਆਈਲੈਟਸ ਕੀਤਾ ਹੋਊਗਾ ਵੀ ਚੱਲ ਪੜ੍ਹਾਉਂਦੀ ਆ ਇਹ। ਹੋ ਸਕਦਾ ਸਾਨੂੰ ਤਾਂ ਬਾਅਦ 'ਚ ਪਤਾ ਲੱਗਿਆ, ਤੇਜਿੰਦਰ ਦੀ ਵੀਡੀਓ ਤੋਂ ਪਤਾ ਲੱਗਦਾ ਜੀ ਵੀ ਉਹ ਕਹਿੰਦਾ ਮੈਂ ਘੱਟੋ ਬਾਰਾਂ ਤੋਂ ਚੌਦਾਂ ਵਾਰ ਹਾਂ ਆਈਲੈਟਸ ਕਰਵਾਤਾ ਜੀ।
ਬਾਰਾਂ ਤੋਂ ਚੌਦਾਂ ਵਾਰ ਆਇਲਸ ਕੀਤੀ।
ਜਦੋਂ ਆਈਲੈਟਸ ਕਰਵਾਉਣ ਤੋਂ ਬਾਅਦ ਉਹਦੇ ਬੈਂਡ ਨਹੀਂ ਆ ਰਹੇ ਸੀਗੇ, ਕਿਉਂ ਨਲਾਇਕ ਹੋਣ ਕਾਰਨ ਉਹਦੇ ਬੈਂਡ ਨਹੀਂ ਆਏ ਜੀ।
ਬਿਲਕੁਲ।
ਅਤੇ ਇਸ ਤੋਂ ਬਾਅਦ ਫਿਰ ਉਹਨਾਂ ਨੇ ਤੇਜਿੰਦਰ ਨੇ ਜਾਣਾ ਮੰਨ ਲਓ ਕੈਂਸਲ ਕਰਤਾ ਜੀ।
ਹਾਂ
ਜਦੋਂ ਕੈਂਸਲ ਕਰਤਾ ਫਿਰ ਇਸ ਤੋਂ ਬਾਅਦ ਵੀ ਉਹ ਮੰਨ ਲਓ ਘਰੇ ਤੇਜਿੰਦਰ ਨੂੰ ਕਹਿਣ ਲੱਗ ਗਏ ਮੈਂ ਤਾਂ ਬਾਹਰ ਜਾਣਾ ਗਾ। ਮੈਨੂੰ ਆਖਣਗੇ ਤੂੰ ਆਈਲੈਟਸ ਦੇ ਇੰਨਾ ਪੇਪਰ ਦਿੱਤੇ ਆ, ਤੂੰ ਬਾਹਰ ਗਈ ਨਹੀਂ, ਮੈਂ ਤਾਂ ਜਾਣਾ ਹੀ ਜਾਣਾ ਗਾ। ਸਾਨੂੰ ਨਹੀਂ ਪਤਾ ਸੀ ਵੀ ਇਹਦਾ ਇੱਥੇ ਪਲੈਨ ਆ। ਇਹ ਤੋਂ ਬਾਅਦ ਉਹਨੂੰ ਯੂਕੇ ਦਾ ਜਦੋਂ ਯੂਕੇ ਦਾ ਲਵਾਇਆ ਅਤੇ ਯੂਕੇ ਉਹ ਮੰਨ ਲਓ ਆਪਦੇ ਆ ਉੱਥੇ ਆਸ਼ਕ ਦੇ ਕੋਲ ਚਲੀ ਗਈ, ਉਹਨੇ ਆਸ਼ਕ ਨੇ ਉਹਦਾ ਵੀਜ਼ਾ ਲਵਾ ਉੱਧਰੋਂ ਉਹ ਕਰਵਾਤਾ ਜੀ।
ਬਿਲਕੁਲ ਬਿਲਕੁਲ।
ਹਾਂਜੀ।
ਤੇ ਉਹ ਜਿਹੜੀਆਂ ਵੀਡੀਓਜ਼ ਆਪਾਂ ਦੇਖੀਆਂ ਨੇ ਨਾ ਸਾਰੇ ਮੀਡੀਆ 'ਚ ਵੀ, ਤੇ ਉਹਦੇ ਵਿੱਚ ਮਤਲਬ ਉਹ ਦਿਖ ਰਹੀ ਹੈ, ਉਸ ਮਤਲਬ ਉਹਦੇ ਨਾਲ ਹੀ ਮੁੰਡੇ ਦੇ ਪਈ ਹੈਗੀ, ਤੇ ਉਹ ਵੀਡੀਓ ਸਾਰੇ ਕਿਤੇ ਗਈਆਂ ਨੇ ਕਿ ਉਹਨਾਂ ਦੇ ਪਰਿਵਾਰ ਨੂੰ, ਜਿਹੜਾ ਕੁੜੀ ਵਾਲਾ ਪਰਿਵਾਰ ਹੈ, ਮਨਜੀਤ ਕੌਰ ਦਾ ਪਰਿਵਾਰ ਹੈ, ਇਹ ਸੱਚਾਈ ਤੇਜਿੰਦਰ ਨੇ ਪਹਿਲਾਂ ਦੱਸੀ ਸੀਗੀ?
ਤੇਜਿੰਦਰ ਨੇ ਸੱਚਾਈ ਜੀ ਪਰਿਵਾਰ ਨੂੰ ਉੱਧਰ ਦੱਸਦਾ ਰਿਹਾ ਜੀ, ਬਹੁਤ ਵਾਰੀ ਤੇਜਿੰਦਰ ਨੇ ਦੱਸਿਆ ਜੀ, ਪਰਿਵਾਰ ਨਾਲ, ਉਹਦੇ ਸਹੁਰਾ ਪਰਿਵਾਰ ਨਾਲ ਗੱਲ ਕਰਦਾ ਰਿਹਾ ਜੀ। ਅਤੇ ਉਹ ਸਹੁਰਾ ਪਰਿਵਾਰ ਨਾ ਉਹਦੇ ਨਾਲ ਮੰਨ ਲਓ ਆਪਦੀ ਕੁੜੀ ਨਾਲ ਰਲ ਕੇ, ਅਤੇ ਉਹ ਹੋ ਸਕਦਾ ਉੱਧਰੋਂ ਕੋਈ ਰੁਪਈਏ ਵੀ ਭੇਜਦੀ ਹੋਵੇ, ਆਪਾਂ ਨੂੰ ਇਸ ਗੱਲ ਦਾ ਨਹੀਂ ਪਤਾ ਜੀ।
ਹੂੰ
ਕੀ ਪਤਾ ਕੀ ਉਹਨਾਂ ਦਾ ਪਲਾਨ ਸੀਗਾ। ਇੱਧਰੋਂ ਸਾਰੇ ਪਲਾਨ ਬਣਾ ਕੇ ਜੀ ਉਹ ਗਈ ਸੀ ਵੀ ਐਂ ਕਰਕੇ ਤੇਜਿੰਦਰ ਉੱਧਰ ਐਂ ਹੋਊਗਾ। ਇਸ ਤੋਂ ਬਾਅਦ ਉਹ ਮੰਨ ਲਓ ਤੇਜਿੰਦਰ ਨੂੰ ਉੱਥੇ ਆ ਕੇ ਤੰਗ ਪਰੇਸ਼ਾਨ ਕਰਨ ਲੱਗ ਗਈ ਵੀ ਛੇਕੜ ਮੈਥੋਂ ਦੂਰ ਰਹਿਣ ਲੱਗ ਜੂਗਾ ਜਾਂ ਮੈਥੋਂ ਇਹ ਤਲਾਕ ਦੀ ਮੰਗ ਕਰੂ।
ਜੀ
ਪਰ ਤੇਜਿੰਦਰ ਨੇ ਤਾਂ ਇੱਥੋਂ ਤੱਕ ਵੀ ਮੰਨ ਲਓ ਕਹਿ ਤਾ ਸੀ ਵੀ ਚਲੋ ਤੂੰ ਮੇਰੇ ਕੋਲ ਜਿਹੇ ਜਿਹੀ ਹੈਗੀ ਮੰਨ ਲਓ ਉਵੇਂ ਮੰਨ ਲਓ ਤੂੰ ਆ ਜਾ, ਮੈਂ ਅਪਣਾ ਲੂੰਗਾ ਜੀ, ਵੀ ਇਹ ਮੇਰੀ ਇੱਜ਼ਤ ਰਹਿ ਜੂ, ਕਿਉਂਕਿ ਉਹ ਸਮਾਜ ਸੇਵੀ ਹੋਣ ਦੇ ਨਾਤੇ ਉਹ ਆਪਦੀ ਆ ਇੱਜ਼ਤ ਅਣਖ ਦਾ ਮਾਰਾ ਵੀ ਪਿੰਡ ਨਹੀਂ ਆਉਣਾ ਚਾਹੁੰਦਾ ਸੀ।
ਹੂੰ ਬਿਲਕੁਲ।
ਅਸੀਂ ਉਹਨੂੰ ਕਿਹਾ ਸੀਗਾ ਵੀ ਜੇ ਤੇਰਾ ਵੀਜ਼ਾ ਨਹੀਂ ਵੱਧਦਾ ਤੂੰ ਪਿੰਡ ਆ ਜੀ। ਇਸ ਤੋਂ ਬਾਅਦ ਉਹ ਕਹਿੰਦਾ ਮੇਰਾ ਵੀਜ਼ਾ ਵੱਧ ਜੂ, ਕਹਿੰਦਾ ਅਮਨ ਕਹਿੰਦੇ ਅਸੀਂ ਪਰਿਵਾਰ ਨਾਲ ਫਿਰ ਗੱਲ ਕੀਤੀ ਜੀ, ਉਹਦੇ ਸਹੁਰਾ ਪਰਿਵਾਰ ਨਾਲ। ਅਸੀਂ ਸਹੁਰਾ ਪਰਿਵਾਰ ਨਾਲ ਜਦੋਂ ਗੱਲਬਾਤ ਕੀਤੀ, ਉਹ ਕਹਿੰਦੇ ਉਹਦਾ ਵੀਜ਼ਾ ਵਧਾ ਦੂ ਕਿ ਕੱਲ੍ਹ ਨੂੰ ਵਗ ਜੂਗੀ ਅਤੇ ਨਾਲੇ ਉਹਦਾ ਵੀਜ਼ਾ ਵੱਧ ਜੂ ਅਮਨ ਦਾ ਅਤੇ ਨਾਲੇ ਤੇਜਿੰਦਰ ਦਾ ਵਧਾ ਦੂ। ਅਤੇ ਇੱਧਰੋਂ ਮੁੜ ਕੇ ਉਹਦਾ ਆਪ ਆਪਦਾ ਵੀਜ਼ਾ ਤਾਂ ਵਧਾ ਲਿਆ ਅਤੇ ਜੇ ਤੇਜਿੰਦਰ ਦਾ ਵੀਜ਼ਾ ਨਹੀਂ ਵਧਾਇਆ ਜੀ।
ਨਹੀਂ ਵਧਾਇਆ ਸੀਗਾ, ਠੀਕ ਹੈ।
ਹਾਂਜੀ, ਉਹ ਮੰਨ ਲਓ ਉੱਧਰੋਂ ਦੋ ਨੰਬਰ ਦੇ ਵਿੱਚ ਹੋ ਗਿਆ ਸੀਗਾ ਉੱਧਰ ਤੇਜਿੰਦਰ ਜੀ।
ਤੇਜਿੰਦਰ,
ਹਾਂਜੀ, ਤਾਂ ਕਰਕੇ ਮੁੜ ਕੇ ਜਿਹੜੇ ਉਹ ਰੁਪਈਏ ਸੀਗੇ ਸਾਰੇ ਅਤੇ ਅਸੀਂ ਸਾ ਇੱਧਰੋਂ ਪਰਿਵਾਰ ਵੱਲੋਂ ਲਾਏ ਆ ਜੀ। ਹਾਂਜੀ।
ਠੀਕ ਹੈ। ਚਾਲੀ ਤੋਂ ਪੰਜਾਹ ਲੱਖ ਰੁਪਏ ਦਾ ਖਰਚਾ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ।
ਹਾਂਜੀ, ਹੋ ਗਿਆ ਹੋਊਗਾ ਜੀ ਤਕਰੀਬਨ।
ਤੇ ਮਤਲਬ ਇਹ ਸਾਰੇ ਹਾਲਾਤਾਂ ਨੂੰ ਦੇਖਦੇ ਹੋਏ ਤੇਜਿੰਦਰ ਹੈ ਜਿਹੜਾ ਖੁਦਕੁਸ਼ੀ ਕਰ ਲੈਂਦਾ ਹੈਗਾ। ਇਹ ਖੁਦਕੁਸ਼ੀ ਮੰਨਦੇ ਹੋ ਜਾਂ ਇਸ ਨੂੰ ਕਤਲ ਹੀ ਮੰਨਦੇ ਹੋ?
ਨਹੀਂ, ਖੁਦਕੁਸ਼ੀ ਤਾਂ ਅਸੀਂ ਜੇ ਉਹ ਵੀਡੀਓ ਨਾ ਬਣਾ ਕੇ ਜਾਂਦਾ ਫਿਰ ਤਾਂ ਅਸੀਂ ਕਹਿ ਦਿੰਦੇ ਖੁਦਕੁਸ਼ੀ ਕੀਤੀ ਆ। ਉਹਨੇ ਵੀਡੀਓ ਬਣਾ ਕੇ ਬਕਾਇਦਾ ਆਪਦਾ ਪ੍ਰੂਫ ਦਿੱਤਾ, ਭਗਵੰਤ ਮਾਨ ਨੂੰ ਸੰਬੋਧਨ ਤੋਂ ਹੋ ਕੇ ਵੀਡੀਓ ਬਣਾਈ ਆ ਵੀ ਮੈਂ ਇਹਨਾਂ ਤੋਂ ਤੰਗ ਸੀਗਾ, ਵੀ ਮੈਨੂੰ ਇੰਨਾ ਤੰਗ ਕਰਦੇ ਰਹੇ ਆ। ਬਾਕੀ ਉਹ ਪੜ੍ਹਿਆ ਲਿਖਿਆ ਸੀਗਾ, ਬੀ ਸੀ ਐਮ ਸੀ ਕੀਤੀ ਹੋਈ ਸੀਗੀ, ਗੁਰੂ ਕਾਸ਼ੀ ਯੂਨੀਵਰਸਿਟੀ ਦੇ ਵਿੱਚ ਪੰਜ ਸਾਲ ਲੈਕਚਰਰ ਰਿਹਾ। ਇਹ ਤੋਂ ਬਾਅਦ ਇੱਥੇ ਮੌੜ ਵੱਖ ਵੱਖ ਅਦਾਰਿਆਂ 'ਚ ਕੰਮ ਕੀਤਾ, ਬੈਂਕਾਂ 'ਚ ਕੰਮ ਕੀਤਾ ਅਤੇ ਬਲੱਡ ਬੈਂਕਾਂ ਦੇ ਨਾਲ ਤਲਵੰ ਬਠਿੰਡੇ ਸਾਰਿਆਂ ਬੈਂਕਾਂ ਦੇ ਨਾਲ ਜੁੜਿਆ ਹੋਇਆ ਸੀ।
ਬਿਲਕੁਲ ਬਿਲਕੁਲ। ਪੰਜਾਹ ਸੱਠ ਵਾਰੀ ਉਹਨੇ ਮੈਨੂੰ ਲੱਗਦਾ ਖੂਨਦਾਨ ਵੀ ਕੀਤਾ ਕਹਿੰਦੇ ਵੀ ਦੱਸਦੇ ਨੇ
ਹਾਂਜੀ, ਸਤਵੰਜਾ ਵਾਰ ਤਾਂ ਮੰਨ ਲਓ ਉਹਨੇ ਖੂਨਦਾਨ ਕੀਤਾ, ਜਿਹੜੇ ਘਰੇ ਆਪਣੇ ਕੋਲੇ ਉਹ ਕਾਰਡ ਪਏ ਆ।
ਸਤਵੰਜਾ ਵਾਰ।
ਬਾਕੀ ਐਮਰਜੈਂਸੀ ਦੇ ਵਿੱਚ ਤਾਂ ਪਤਾ ਨਹੀਂ ਉਹਨੇ ਮੰਨ ਲਓ ਕਿੰਨੇ ਕੁ ਵਾਰੀ ਐਮਰਜੈਂਸੀ ਖੂਨਦਾਨ ਕੀਤਾ ਅਤੇ ਕਿੰਨੇ ਕੁ ਦੀਆਂ ਜਾਨਾਂ ਬਚਾਈਆਂ ਸੀਗੀਆਂ ਜੀ।
ਹੂੰ ਬਿਲਕੁਲ ਬਿਲਕੁਲ।
ਹਾਂਜੀ।
ਤੇ ਕੀ ਮੰਗ ਕਰਦੇ ਆਪਾਂ ਜਲਦੀ ਤੋਂ ਜਲਦੀ ਕਿ ਦੋਸ਼ੀਆਂ ਦੀ ਗ੍ਰਿਫਤਾਰੀ ਹੋਵੇ, ਉਸ ਲੜ ਜਿਹੜੀ ਮਨਜੀਤ ਕੌਰ ਹੈ ਉਹਦੀ ਵਾਈਫ ਸੀਗੀ, ਲੁੱਕ ਆਊਟ ਨੋਟਿਸ ਜਾਰੀ ਕਰਕੇ ਉਹਨੂੰ ਅਰੈਸਟ ਕੀਤਾ ਜਾਵੇ।
ਹਾਂਜੀ, ਇੱਥੋਂ ਅਸੀਂ ਤਾਂ ਇਹ ਅਸੀਂ ਤਾਂ ਇਹ ਉਮੀਦਾਂ ਲਾਈ ਬੈਠੇ ਸੀਗੇ ਵੀ ਇੱਧਰੋਂ ਪ੍ਰਸ਼ਾਸਨ ਵੀ ਮਨਜੀਤ ਕੌਰ ਨੂੰ ਵੀ ਡਿਪੋਰਟ ਕਰਕੇ ਉਹ 'ਤੇ ਵੀ ਕਾਰਵਾਈ ਕਰੂ, ਅਤੇ ਅਸੀਂ ਇੱਥੇ ਪੰਜਾਬ ਦੇ ਵਿੱਚ ਹੁੰਦੇ ਹੋਏ ਪੁਲਿਸ ਨੇ ਇਹਨਾਂ 'ਤੇ ਕਾਰਵਾਈ ਨਹੀਂ ਕੀਤੀ ਅਤੇ ਉਹਨਾਂ ਨੂੰ ਡਿਪੋਰਟ ਕਿੱਥੋਂ ਕਰਾ ਦੇਣਗੇ ਜੀ।
ਬਿਲਕੁਲ
ਸਭ ਤੋਂ ਵੱਡੀ ਗੱਲ ਤਾਂ ਇਹੀ ਆ ਵੀ ਜਦੋਂ ਇੱਥੋਂ ਵਾਲੇ ਦੋਸ਼ੀ ਨਹੀਂ ਗ੍ਰਿਫਤਾਰ ਹੋ ਸਕੇ ਅਤੇ ਇੱਥੋਂ ਵਾਲੀ ਪ੍ਰਸ਼ਾਸਨ, ਇੱਥੋਂ ਵਾਲੀ ਪੁਲਿਸ, ਆਪਣਾ ਪੰਜਾਬ ਦੀ ਪੁਲਿਸ ਅਤੇ ਉਹਨੂੰ ਉੱਥੋਂ ਕਿੱਥੋਂ ਡਿਪੋਰਟ ਕਰਵਾ ਸਕਣਗੇ।
ਬਿਲਕੁਲ
ਇੱਥੇ ਅਸੀਂ ਘਰੇ ਡੈੱਡ ਬੋਡੀ ਰੱਖ ਕੇ ਅਸੀਂ ਆਪ ਇੱਥੇ ਸੜਕਾਂ 'ਤੇ ਬੈਠੇ ਹਾਂ ਉਹਦਾ ਅੰਤਿਮ ਸੰਸਕਾਰ ਕਰਨ ਵਾਸਤੇ ਵੀ ਉਹ ਗ੍ਰਿਫਤਾਰੀ ਉਹਨਾਂ ਦੀ ਹੋ ਜੇ ਜੀ, ਫੜੇ ਜਾਣ ਜੀ।
ਠੀਕ।
ਹਾਂਜੀ।
ਤੇ ਜਿੱਦਾਂ ਸਾਰੇ ਆਪਾਂ ਦੇਖ ਰਹੇ ਹਾਂਗੇ, ਪੂਰਾ ਪਿੰਡ ਇਹਨਾਂ ਦਾ ਸਾਥ ਦੇ ਰਿਹਾ ਹੈਗਾ, ਇਸ ਧਰਨੇ ਤੇ ਬੈਠੇ ਨੇ ਜਦ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ। ਇਹ ਪਿੰਡ ਤੇ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਕਿਸਾਨ ਯੂਨੀਅਨਾਂ ਨੇ ਧਰਨੇ ਤੋਂ ਨਹੀਂ ਉੱਠਣਗੀਆਂ।